Hello, todaypunjabweather ਅੱਜ ਦਾ ਮੌਸਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਗੱਲ ਕਰਨ ਜਾ ਰਹੇ ਹਾਂ ਪੰਜਾਬ ਦੇ ਮੌਸਮ ਬਾਰੇ ਤੇ ਜਾਣਾਂਗੇ ਅੱਜ ਰਾਤ ਦਾ ਮੌਸਮ। ਤਾਂ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਦੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਇਸ ਤਰ੍ਹਾਂ ਮਿਲਦੀ ਰਹੇ। ਸਵੇਰ ਦੇ ਟਾਈਮ ਆਪਾਂ ਨੂੰ ਆ ਉੱਤਰੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਬੱਦਲਵਾਈ ਸੀ ਉਹ ਦੇਖਣ ਨੂੰ ਮਿਲ ਰਹੀ ਸੀ, ਪਰ ਫਿਲਹਾਲ ਹੇਠਲੇ ਇਲਾਕਿਆਂ ਵਿੱਚ ਜਿਹੜੀ ਬੱਦਲਵਾਈ ਹੈ ਟੁੱਟਵੇਂ ਰੂਪ ਵਿੱਚ ਬਣੀ ਹੋਈ ਹੈ, ਜਿਹੜੀ ਕਿ 2-3 ਘੰਟਿਆਂ ਤੱਕ ਸਾਫ਼ ਹੋ ਜਾਵੇਗੀ ਤੇ ਆਉਣ ਵਾਲੇ ਕੁਝ ਟਾਈਮ ਤੱਕ ਪੰਜਾਬ ਵਿੱਚ ਫਿਰ ਤੋਂ ਜਿਹੜੀ ਟੁੱਟਵੇਂ ਰੂਪ ਵਿੱਚ ਰਾਤ ਨੂੰ ਬੱਦਲਵਾਈ ਆ ਉਹ ਬਣਦੀ ਰਹੇਗੀ। ਸਵੇਰ ਦੇ ਟਾਈਮ ਆਪਾਂ ਨੂੰ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਹਲਕੀ ਫੁਲਕੀ ਧੁੰਦ ਦੇਖਣ ਨੂੰ ਮਿਲੇਗੀ। ਕੱਲ੍ਹ ਦੇ ਅੱਜ ਦੇ ਨਾਲੋਂ ਧੁੱਪ ਜਿਹੜੀ ਆ ਕੱਲ੍ਹ ਪੰਜਾਬ ਵਿੱਚ ਵੱਧ ਦੇਖਣ ਨੂੰ ਮਿਲੇਗੀ ਆਪਾਂ ਨੂੰ। ਬੱਦਲਵਾਈ ਦਾ ਮਾਹੌਲ ਜਿਹੜਾ ਕੱਲ੍ਹ ਘੱਟ ਬਣਿਆ ਰਹੇਗਾ ਪੰਜਾਬ ਵਿੱਚ। ਮੌਸਮ ਕੁੱਲ ਮਿਲਾ ਕੇ ਕਿਹਾ ਜਾਵੇ ਸਾਫ਼ ਦੇਖਣ ਨੂੰ ਮਿਲੇਗਾ ਅੱਜ ਦੇ ਮੁਕਾਬਲੇ। ਅੱਜ ਕੁਝ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਆ ਟੁੱਟਵੇਂ ਰੂਪ ਦੇ ਬੱਦਲਵਾਈ ਕਰਕੇ ਜਿਹੜੇ ਧੁੱਪ ਆ ਉਹ ਪੂਰੀ ਤਰ੍ਹਾਂ ਨਹੀਂ ਆਈ ਸੀ। ਕੁਝ ਜ਼ਿਲ੍ਹਿਆਂ ਵਿੱਚ ਕੁਝ ਟਾਈਮ ਲਈ ਧੁੱਪ ਦੇਖਣ ਨੂੰ ਮਿਲੀ ਸੀ ਤੇ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਮੌਸਮ ਆ ਉਹ ਕਰਵਟ ਲਵੇਗਾ। ਕੁਝ ਦਿਨਾਂ ਦੇ ਲਈ ਜਿਹੜੀ ਬੱਦਲਵਾਈ ਆ ਪੰਜਾਬ ਵਿੱਚ ਐਂਟਰ ਹੋਵੇਗੀ 25 ਤਰੀਕ ਨੂੰ, ਪਰ ਖਾਸ ਕੋਈ ਉਹਦੇ ਮੀਂਹ ਪੈਣ ਦੇ ਜਿਹੜੇ ਅਸਾਰ ਨਹੀਂ ਬਣਨਗੇ। ਤੇ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਮੌਸਮ ਆ ਧੁੱਪ ਦਾ ਜਿਹੜਾ ਸਮਾਂ ਉਹ ਵੱਧਦਾ ਜਾਵੇਗਾ। ਜੇਕਰ ਕੋਈ ਹੋਰ ਅਪਡੇਟ ਆਵੇਗੀ ਉਹਨੂੰ ਵੀ ਚੈਨਲ 'ਤੇ ਤੁਰੰਤ ਸ਼ੇਅਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ ਜੀ।